ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਰੀਕ ਹੈ ਜੀ 9/9/2025 ਤੇ ਟਾਈਮ ਹੈ ਸਵੇਰੇ 7:30 ਵਜੇ ਦਾ। ਇਹ ਵਿਊ ਤੁਸੀਂ ਦੇਖ ਰਹੇ ਹੋ ਜੀ ਘੱਗਰ ਦਾ ਪੰਚਕੂਲਾ ਸਾਈਡ ਤੋਂ, ਜੋ ਕਿ ਇੱਥੇ ਇੱਕਦਮ ਨਾਰਮਲ ਹੈ, ਕੱਲ੍ਹ ਨਾਲੋਂ ਵੀ ਡਾਊਨ ਆ ਚੁੱਕਿਆ ਹੈ। ਕੱਲ੍ਹ ਜੇ ਮੈਂ ਗੱਲ ਕਰਾਂ ਤਾਂ 2, 1.75 ਫੁੱਟ ਸੀ ਤੇ ਅੱਜ ਇਹ 1 ਫੁੱਟ ਤੋਂ ਵੀ ਨੀਚੇ ਚੱਲ ਰਹੀ ਹੈ, ਮਤਲਬ ਕਿ 1 ਫੁੱਟ ਦੇ ਅਰਾਊਂਡ ਤੁਸੀਂ ਕਹਿ ਸਕਦੇ ਹੋ ਚੱਲ ਰਹੀ ਹੈ। ਹੁਣ ਮੈਂ ਤੁਹਾਨੂੰ ਮੀਟਰ ਦੇ ਇੱਕ ਵਾਰੀ ਜ਼ੂਮ ਕਰਕੇ ਵੀ ਦਿਖਾ ਦਿੰਦਾ, ਬਟ ਇੱਕ ਬੇਨਤੀ ਹੋਰ ਹੈ ਕਿ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਅੱਗੇ ਹੋਰ ਵੀ ਕੁਝ ਦਿਖਾਵਾਂਗਾ। ਠੀਕ ਹੈ ਜੀ, ਮੀਟਰ ਤੁਸੀਂ ਚੈੱਕ ਕਰ ਰਹੇ ਹੋ ਕਿ 1 ਫੁੱਟ ਤੱਕ ਤਾਂ ਚੱਲ ਰਿਹਾ ਇੱਥੇ। ਬਾਕੀ ਅੱਜ ਹੁਣ ਤੁਹਾਨੂੰ ਲੈ ਕੇ ਚੱਲਦਾ ਮੈਂ ਘੱਗਰ ਦੇ ਅੰਦਰ। ਤੁਸੀਂ ਇੱਥੇ ਹਾਲਾਤ ਦੇਖ ਹੀ ਸਕਦੇ ਹੋ ਕਿ ਇੱਥੇ ਗਾਰ ਜੰਮੀ ਪਈ ਹੈ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਮੈਂ ਵੀ ਪੰਗਾ ਹੀ ਲੈ ਲਿਆ, ਪਰ ਅੱਗੇ ਜਾ ਕੇ ਜਦੋਂ ਦੇਖਿਆ, ਇੱਕ ਵਾਰੀ ਪੈਰ ਫਸ ਗਿਆ ਤੇ ਇੱਥੇ ਗਾਰ ਹੈ, ਮਤਲਬ ਕਿ ਗੋਡੇ ਗੋਡੇ ਤੱਕ ਕਹਿ ਸਕਦੇ ਹੋ, ਇੰਨੀ ਗਾਰ ਹੈਗੀ ਹੈ। ਹੁਣ ਅੱਗੇ ਜਾ ਕੇ ਤੁਹਾਨੂੰ ਪਤਾ ਲੱਗ ਹੀ ਜਾਣਾ ਮੇਰੇ ਪੈਰ ਵੇਖ ਕੇ ਕਿ ਆਹ ਚੀਜ਼ ਹਾਲਾਤ ਸੀਗੇ ਇੱਥੇ। ਤੇ ਆਪਾਂ ਹੁਣ ਘੱਗਰ ਦੇ ਜਮਾਂ ਕਿਨਾਰੇ ਤੇ ਖੜ੍ਹੇ ਹਾਂ, ਪਾਣੀ ਚੱਲਦਾ ਘੱਗਰ ਦਾ। ਤੇ ਇੱਕ ਵਾਰੀ ਮੈਂ ਪੈਰ ਪੂਰ ਸਾਫ਼ ਕਰ ਲਾਂ ਇਹਦੇ ਵਿੱਚੋਂ, ਠੀਕ ਹੈ। ਤੇ ਪਾਣੀ ਦੀ ਸਪੀਡ ਇੰਨੀ ਕੋਈ ਤੇਜ਼ ਨਹੀਂ ਹੈਗੀ ਗੀ, ਪਾਣੀ ਨਾਰਮਲ ਦੀ ਤਰ੍ਹਾਂ ਚੱਲ ਰਿਹਾ, ਤੁਹਾਡੇ ਸਾਹਮਣੇ ਹੀ ਹੈ। 1 ਫੁੱਟ ਤੋਂ ਵੀ ਨੀਚਾ ਮੀਟਰ ਤੁਸੀਂ ਦੇਖ ਹੀ ਸਕਦੇ ਹੋ। ਨਾਰਮਲ ਪਾਣੀ ਦਾ ਫਲੋ ਹੈ, ਨਾ ਕੋਈ ਇੱਧਰ ਬਾਰਿਸ਼ ਹੋਈ ਹੈ, ਠੀਕ ਹੈ। ਕੱਲ੍ਹ ਬੱਦਲ ਜਿਹੇ ਬਣੇ ਸੀ ਪਰ ਬਾਰਿਸ਼ ਤੋਂ ਬਚਤ ਰਹੀ ਹੈ ਤੇ ਇੰਨਾ ਕੋਈ ਫਲੋ ਵੀ ਤੇਜ਼ ਨਹੀਂ ਹੈਗਾ। ਮਤਲਬ ਇੱਧਰਲੇ ਪਾਸੋਂ ਬਿਲਕੁਲ ਤੁਸੀਂ ਕਹਿ ਸਕਦੇ ਹੋ ਖਤਰੇ ਦੀ ਘੰਟੀ ਨਹੀਂ ਹੈਗੀ। ਬਾਕੀ ਮੈਂ ਇੱਕ ਤੁਹਾਡੇ ਨਾਲ ਸਕਰੀਨਸ਼ਾਟ ਵੀ ਅਟੈਚ ਕਰ ਦਿੰਦਾ, ਜਿੱਥੇ ਗੂਹਲਾ ਚੀਕਾ ਖਨੌਰੀ ਦਾ ਜੋ ਲੈਵਲ ਚੱਲ ਰਿਹਾ ਉਹ ਮੈਂਸ਼ਨ ਹੈ, ਅੱਜ ਦੀ ਫਰੈਸ਼ ਅਪਡੇਟ ਹੈ। ਉੱਥੇ ਲੈਵਲਸ ਹਾਈ ਚੱਲ ਰਹੇ ਕਿਉਂਕਿ ਮਾਰਕੰਡਾ ਤੇ ਟਾਂਗਰੀ ਹਾਈ ਚੱਲ ਰਹੇ ਨੇ ਹਜੇ ਤੱਕ। ਜੋ ਡਾਊਨ ਆਉਂਦੇ ਤੇ ਅਗਲੇ ਇਲਾਕਿਆਂ ਵਿੱਚ ਪਾਣੀ ਘਟੇਗਾ, ਠੀਕ ਹੈ। ਤੇ ਬਾਕੀ ਬਾਰਿਸ਼ ਉੱਧਰ ਮੇਰੇ ਖਿਆਲ ਦੇ ਵਿੱਚ ਨਹੀਂ ਹੋਏਗੀ। ਜੇ ਬਾਰਿਸ਼ ਇੱਦਾਂ ਹੀ ਨਾ ਹੋਵੇ 2-4 ਦਿਨ, ਫਿਰ ਲੈਵਲ ਡਾਊਨ ਆ ਜਾਣਗੇ। ਬਟ ਇਹ ਕਿ ਜਿਹੜੀ ਇੱਧਰੋਂ ਸਪੋਰਟ ਮਿਲਣੀ ਹੁੰਦੀ ਹੈ ਪਾਣੀ ਦੀ ਹੋਰ ਉਹਨੂੰ, ਉਹ ਪਾਣੀ ਦੀ ਸਪੋਰਟ ਇੱਧਰੋਂ ਨਹੀਂ ਮਿਲ ਰਹੀ ਗੀ ਤੇ ਅੱਗੇ ਜਾ ਕੇ ਘਟਣ ਦੇ ਚਾਂਸ ਹੈਗੇ ਨੇ। ਬਾਕੀ ਤੁਸੀਂ ਇੱਥੋਂ ਦੇ ਹਾਲਾਤ ਦੇਖ ਹੀ ਰਹੇ ਹੋ ਕਿ ਕੀ ਨੇ ਕੀ ਨਹੀਂ, ਕਿਉਂਕਿ ਇੱਥੇ ਬਹੁਤ ਜ਼ਿਆਦਾ ਰੇਤ ਜੰਮੀ ਹੋਈ ਹੈ, ਪਾਣੀ ਦੇ ਨਾਲ ਵਹਿ ਕੇ ਆਉਂਦੀ ਹੈ। ਬਟ ਮੈਂ ਤਾਂ ਇਹ ਸੋਚ ਰਿਹਾ ਸੀ ਕਿ ਜਿਨ੍ਹਾਂ ਦੇ 10-10 ਦਿਨ ਪਾਣੀ ਹੋ ਗਿਆ, ਹੜ੍ਹ ਵਾਲੇ ਪਾਸੇ ਖੜ੍ਹੇ ਨੇ, ਉਹਨਾਂ ਦੇ ਕੀ ਹਾਲ ਬਣਦਾ ਹੋਏਗਾ ਜਦੋਂ ਇਹ ਸਿਚੁਏਸ਼ਨ ਵੇਖੀ ਦੀ ਹੈ ਤਾਂ। ਤਾਂ ਸਾਰੇ ਇਹੀ ਦੁਆ ਕਰੋ ਕਿ ਸਭ ਕੁਝ ਸਟੇਬਲ ਹੋਵੇ ਤੇ ਇਹੋ ਜਿਹੀਆਂ ਵੀਡੀਓ ਪਾਉਣ ਦੀ ਲੋੜ ਨਾ ਹੀ ਪਿਆ ਕਰੇ। ਤੇ ਇੰਨੇ ਨਾਲ ਹੀ ਮੈਂ ਤੁਹਾਡਾ ਧੰਨਵਾਦ ਕਰਦਾ ਜੀ, ਤੇ ਮੇਰੇ ਪੇਜ ਨਾਲ ਜੁੜੇ ਰਹੋ। Thank you.